ਸਤਿ ਸ੍ਰੀ ਅਕਾਲ ਜੀ, punjabiya da tadka YouTube channel ਵਿੱਚ ਸ਼ੈਫ ਵਿਸ਼ਨੂੰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਜੀ। ਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਗਲਗਲ ਦਾ ਅਚਾਰ, ਜਿਸ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਮਿਰਚ ਵੀ ਪਾਵਾਂਗੇ। ਗਲਗਲ ਇੱਕ ਨਿੰਬੂ ਦੀ ਪ੍ਰਜਾਤੀ ਹੁੰਦੀ ਹੈ, ਇਹ ਥੋੜ੍ਹਾ ਕੁ ਵੱਡੇ ਸਾਈਜ਼ ਦੇ ਵਿੱਚ ਹੁੰਦੇ ਆ ਤੇ ਇਸ ਦਾ ਅਚਾਰ ਹੈ ਜਿਹੜਾ ਕਈ ਰੋਗਾਂ ਦੇ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਹੈਗਾ। ਖਾਸ ਕਰਕੇ ਪੇਟ ਦਰਦ ਹੋਵੇ, ਪੇਟ ਦੀ ਕੋਈ ਵੀ ਗੜਬੜੀ ਹੈ ਤਾਂ ਇਹ ਅਚਾਰ ਬੜੇ ਕੰਮ ਦੀ ਚੀਜ਼ ਹੈ। ਕੈਲਸ਼ੀਅਮ ਨਾਲ ਵੀ ਭਰਪੂਰ ਹੁੰਦਾ ਹੈ, ਵਿਟਾਮਿਨ ਸੀ ਨਾਲ ਤਾਂ ਬਹੁਤ ਹੀ ਜ਼ਿਆਦਾ ਭਰਪੂਰ ਹੈ ਅਤੇ ਇਸ ਦੀ ਵਰਤੋਂ ਨਾਲ ਕਈ ਸਕਿਨ ਦੇ ਰੋਗ ਵੀ ਦੂਰ ਹੁੰਦੇ ਨੇ, ਕਿਡਨੀ ਦੇ ਰੋਗ ਦੂਰ ਹੁੰਦੇ ਨੇ ਅਤੇ ਪੇਟ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਜੇ ਇਸ ਨੂੰ ਆਮ ਰੂਟੀਨ ਦੇ ਵਿੱਚ ਥੋੜ੍ਹੀ ਮਾਤਰਾ ਦੇ ਵਿੱਚ ਖਾਇਆ ਜਾਵੇ ਤਾਂ, ਜ਼ਿਆਦਾ ਮਾਤਰਾ ਦੇ ਵਿੱਚ ਨਹੀਂ ਖਾਧਾ ਜਾਂਦਾ, ਇਹ ਬਹੁਤ ਹੀ ਜ਼ਿਆਦਾ ਖੱਟਾ ਹੁੰਦਾ ਹੈ। ਅਤੇ ਆਓ ਇਸ ਦੀ ਰੈਸਪੀ ਦੀ ਸ਼ੁਰੂਆਤ ਕਰਦੇ ਹਾਂ। ਇੱਥੇ ਮੈਂ ਸਾਢੇ ਸੱਤ ਸੌ ਗ੍ਰਾਮ ਗਲਗਲ ਲਈ ਹੈ, ਤਿੰਨ ਪੀਸ ਚਣੇ ਨੇ ਅਤੇ ਇਸ ਦੇ ਵਿੱਚ ਮੈਂ ਡੇਢ ਸੌ ਦੇ ਗ੍ਰਾਮ ਦੇ ਕਰੀਬ ਹਰੀ ਮਿਰਚ ਲਈ ਹੈ, ਜਿਸ ਨੂੰ ਮੈਂ ਧੋ ਲਿਆ, ਗਲਗਲ ਨੂੰ ਵੀ ਧੋ ਲਿਆ ਅਤੇ ਚੰਗੀ ਤਰ੍ਹਾਂ ਸੁਕਾ ਲਿਆ। ਹਰ ਚੀਜ਼ ਤੁਹਾਡੀ ਸੁੱਕੀ ਹੋਣੀ ਚਾਹੀਦੀ ਹੈ, ਤਾਂ ਹੀ ਇਹ ਜ਼ਿਆਦਾ ਸਮੇਂ ਵਾਸਤੇ ਟਿਕੇਗਾ। ਹੁਣ ਆਪਾਂ ਗਲਗਲ ਅਤੇ ਮਿਰਚਾਂ ਨੂੰ ਕੱਟ ਲੈਂਦੇ ਹਾਂ ਅਤੇ ਮੈਂ ਤੁਹਾਨੂੰ ਕੱਟਣ ਦੀ ਵਿਧੀ ਥੋੜ੍ਹੀ ਕੁ ਦੱਸਦਾ ਹਾਂ ਕਿ ਗਲਗਲ ਦੇ ਵਿੱਚੋਂ ਆਪਾਂ ਬੀਜ ਸਾਰੇ ਕੱਢਦੇ ਹੁੰਦੇ ਨੇ। ਅਤੇ ਆਓ ਇਸ ਨੂੰ ਕਟਿੰਗ ਕਰਕੇ ਤੁਹਾਨੂੰ ਦੱਸਦਾ। ਇੱਥੇ ਮੈਂ ਇੱਕ ਚੋਪਿੰਗ ਟਰੇ ਲਈ ਹੈ ਅਤੇ ਧਿਆਨ ਰੱਖਣਾ ਕਿ ਚੋਪਿੰਗ ਟਰੇ ਔਰ ਚਾਕੂ ਜੋ ਜੋ ਵੀ ਤੁਸੀਂ ਵਰਤਣਾ ਉਹ ਬਿਲਕੁਲ ਸੁੱਕਾ ਹੋਣਾ ਚਾਹੀਦਾ ਅਤੇ ਜਿਹਦੇ ਵਿੱਚ ਇਹ ਕਟਿੰਗ ਕਰਕੇ ਆਪਾਂ ਪਾਣੀ ਹੈ ਉਹ ਵੀ ਬਰਤਨ ਬਿਲਕੁਲ ਸੁੱਕਾ ਹੋਣਾ ਚਾਹੀਦਾ। ਉਹ ਵੀ ਤੁਹਾਨੂੰ ਮੈਂ ਦਿਖਾਵਾਂਗਾ। ਦੇਖੋ, ਬਹੁਤ ਹੀ ਵਧੀਆ ਬਰੀਕ ਛਿੱਲ ਵਾਲੀ ਗਲਗਲ ਹੈ। ਜੇ ਤੁਹਾਡੇ ਕੋਲ ਮੋਟੀ ਛਿਲਕੇ ਵਾਲੀ ਆ ਜਾਂਦੀ ਹੈ ਤਾਂ ਉਸ ਹਿਮਾਚਲ ਦੇ ਵਿੱਚ ਉਸ ਨੂੰ ਬੋਇਲਡ ਕਰਕੇ ਬਣਾਇਆ ਜਾਂਦਾ। ਜੇ ਬਰੀਕ ਛਿੱਲ ਹੈ ਤਾਂ ਤੁਹਾਨੂੰ ਬੋਇਲ ਕਰਨ ਦੀ ਜ਼ਰੂਰਤ ਨਹੀਂ ਹੈ। ਹਾਂ, ਇਸ ਦੇ ਵਿੱਚ ਨਿੰਬੂ ਦੇ ਵਿੱਚ ਜਿਹੜਾ ਇਹ ਗਲਗਲ ਹੈ, ਇਹਦੇ ਵਿੱਚ ਆਹ ਬੀਜ ਕੱਢਣੇ ਜ਼ਰੂਰੀ ਹੁੰਦੇ ਆ, ਕਿਉਂਕਿ ਬੀਜ ਦੇ ਵਿੱਚ ਕੜੱਤਣ ਬਹੁਤ ਜ਼ਿਆਦਾ ਹੁੰਦੀ ਹੈ। ਕਈ ਵਾਰ ਕੀ ਹੈ ਕਿ ਤੁਹਾਡਾ ਅਚਾਰ ਬਣ ਜਾਂਦਾ ਪਰ ਉਹ ਕੌੜਾ ਲੱਗਦਾ ਹੈ। ਉਹ ਇਸ ਕਰਕੇ ਲੱਗਦਾ ਹੁੰਦਾ ਕਿ ਬੀਜ ਜਿਹੜਾ ਵਿੱਚ ਆ ਜਾਂਦਾ ਤਾਂ ਫਿਰ ਇਹ ਪਿਆ ਪਿਆ ਕੜੱਤਣ ਛੱਡ ਦਿੰਦਾ। ਤਾਂ ਇਸ ਚੀਜ਼ ਨੂੰ ਤੁਸੀਂ ਧਿਆਨ ਰੱਖਣਾ। ਮੈਂ ਤੁਹਾਨੂੰ ਹੁਣੇ ਸਾਰੇ ਬੀਜ ਕੱਢ ਕੇ ਵੀ ਦੱਸਾਂਗਾ। ਇਹਨੂੰ ਆਪਾਂ ਜ਼ਿਆਦਾ ਵੱਡੇ ਪੀਸਾਂ ਦੇ ਵਿੱਚ ਨਹੀਂ ਕੱਟਣਾ, ਆਪਾਂ ਬਰੀਕ ਪੀਸ ਦੇ ਵਿੱਚ ਹੀ ਕੱਟਾਂਗੇ। ਐਡਾ ਕੁ ਪੀਸ ਸਫੀਸ਼ੀਐਂਟ ਹੁੰਦਾ ਅਤੇ ਜੂਸ ਨਾਲ ਭਰਿਆ ਹੋਇਆ ਗਲਗਲ ਹੈ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਰਹੇਗਾ। ਜਿਹੜਾ ਬੀ ਬੀ ਵਾਲਾ ਪਾਸਾ ਹੈ ਉਹ ਆਪਾਂ ਥੋੜ੍ਹਾ ਕੁ ਸਾਈਡ 'ਤੇ ਕਰਦੇ ਜਾਵਾਂਗੇ, ਜਿਸ 'ਤੇ ਥੋੜ੍ਹਾ ਕੁ ਆਪਾਂ ਟਾਈਮ ਲਾਵਾਂਗੇ ਤਾਂ ਕਿ ਆਪਣਾ ਬੀ ਪ੍ਰੋਪਰ ਨਿਕਲ ਜਾਏਗਾ ਅਤੇ ਬਾਕੀ ਜਿਹੜਾ ਗਲਗਲ ਹੈ ਉਹਨੂੰ ਆਪਾਂ ਕੱਟੀ ਜਾਵਾਂਗੇ। ਅਤੇ ਆਓ ਮੈਂ ਤੁਹਾਨੂੰ ਸਾਰੀ ਗਲਗਲ ਕੱਟ ਕੇ ਦੱਸਦਾ। ਅਤੇ ਜਿਹੜੀ ਇਹ ਬੀ ਵਾਲਾ ਪੋਰਸ਼ਨ ਹੈ, ਜਿਹਨੂੰ ਆਪਾਂ ਥੋੜ੍ਹਾ ਜਿਹਾ ਐਂ ਕਰਕੇ ਕੱਢ ਲੈਂਦੇ ਹਾਂ, ਕਿਉਂਕਿ ਬੀ ਇਹਦੇ ਵਿੱਚ ਬਹੁਤ ਜ਼ਿਆਦਾ ਵੱਡੇ ਵੱਡੇ ਬੀ ਹੁੰਦੇ ਨੇ। ਆਹ ਜਿਹੜਾ ਪੋਰਸ਼ਨ ਹੈ, ਇਹਨੂੰ ਤੁਸੀਂ ਆਰਾਮ ਨਾਲ ਬੀ ਕੱਢ ਕੇ ਤੇ ਬਾਅਦ ਦੇ ਵਿੱਚ ਪਾ ਵੀ ਸਕਦੇ। ਦੇਖੋ ਬੀ ਕਿੱਥੇ ਕਿੱਥੇ ਬੀ ਹੁੰਦੇ ਇਹਦੇ, ਉੱਪਰ, ਥੱਲੇ, ਨੀਚੇ। ਇਹ ਜਿਹੜਾ ਵਿਚਾਲੜਾ ਪੋਰਸ਼ਨ ਹੁੰਦਾ, ਇਹਦੇ ਵਿੱਚ ਬੀ ਕਾਫੀ ਹੁੰਦਾ। ਬਹੁਤ ਹੀ ਵਧੀਆ ਜੂਸੀ ਗਲਗਲ ਹੈ ਇਹ, ਇਹਦਾ ਅਚਾਰ ਬਹੁਤ ਵਧੀਆ ਬਣੇਗਾ। ਜਿੰਨਾ ਜੂਸ ਜ਼ਿਆਦਾ ਹੁੰਦਾ ਗਲਗਲ ਦਾ, ਕੁਛ ਗਲਗਲਾਂ ਸੁੱਕੀਆਂ ਜਿਹੀਆਂ ਹੁੰਦੀਆਂ ਨੇ ਤੇ ਉਹਦਾ ਅਚਾਰ ਵਧੀਆ ਨਹੀਂ ਬਣਦਾ। ਇੱਥੇ ਮੈਂ ਤੁਹਾਨੂੰ ਦਿਖਾਵਾਂ ਕਿ ਮੈਂ ਇੱਥੇ ਇੱਕ ਸਟੀਲ ਦੀ ਬੋਲ ਲਈ ਹੈ ਜੋ ਕਿ ਬਿਲਕੁਲ ਸੁੱਕੀ ਹੈ, ਤੇ ਇਹਨੂੰ ਮੈਂ ਕੱਟ ਕੇ ਉਵੇਂ ਉਹਦੇ ਵਿੱਚ ਵੀ ਪਾਈ ਜਾਵਾਂਗਾ ਤਾਂ ਕਿ ਨਾਲ ਨਾਲ ਉਹਦੇ ਵਿੱਚ ਪਾਈ ਜਾਵੇ। ਇਹ ਪੀਸ ਤੁਹਾਨੂੰ ਦਿਖਾਈ ਦਿੱਤਾ ਕਿ ਕਿੱਡਾ ਕਿੱਡਾ ਪੀਸ ਮੈਂ ਰੱਖਣਾ ਹੈ। ਤੇ ਮਿਰਚ ਹੈ ਜਿਹੜੀ, ਮਿਰਚ ਨੂੰ ਤਾਂ ਆਸਾਨ ਬਿਲਕੁਲ ਹੈ, ਇਹਨੂੰ ਦੋ ਪੀਸ ਆਪਾਂ ਕਰ ਲਾਂਗੇ। ਇਸੇ ਤਰ੍ਹਾਂ ਆਪਾਂ ਸਾਰੀ ਮਿਰਚ ਨੂੰ ਪਾ ਦਾਂਗੇ। ਜੇ ਤੁਸੀਂ ਦੋ ਪੀਸ ਕਰਨਾ ਚਾਹੁੰਦੇ ਹੋ ਤਾਂ ਦੋ ਪੀਸ ਕਰ ਲਓ। ਜੇ ਵੈਸੇ ਹੀ ਟੱਕ ਲਾ ਕੇ ਦੋ ਫਾੜ ਕਰਕੇ ਪੂਰੇ ਦੋ ਪੀਸ ਨਹੀਂ ਕਰਨਾ, ਵੈਸੇ ਚੀਰਾ ਲਗਾਉਣਾ, ਤਾਂ ਇਹਦੇ ਵਿੱਚ ਵੈਸੇ ਚੀਰਾ ਲਾ ਕੇ ਵੀ ਪਾ ਸਕਦੇ, ਇਹ ਤੁਹਾਡੇ ਲਈ ਆਪਸ਼ਨਲ ਹੈ। ਤੇ ਆਓ ਆਪਾਂ ਹੁਣ ਸਾਰੇ ਅਚਾਰ ਨੂੰ ਆਪਾਂ ਕੱਟ ਲੈਂਦੇ ਹਾਂ। ਇਹ ਸਾਰੀਆਂ ਗਲਗਲਾਂ ਮੈਂ ਕੱਟ ਲਈਆਂ ਤੇ ਇਹ ਮਿਰਚਾਂ ਨੇ। ਹੁਣ ਮੈਂ ਤੁਹਾਨੂੰ ਇਹਦੇ ਵਿੱਚ ਪਾਉਣ ਵਾਲੇ ਸਾਰੇ ਮਸਾਲੇ ਮੈਂ ਦੱਸਦਾ ਹਾਂ। ਇੱਕ ਵਾਰ ਤੁਹਾਨੂੰ ਸਾਰੇ ਮਸਾਲੇ ਮੈਂ ਦਿਖਾ ਦਿੰਦਾ ਹਾਂ। ਇੱਥੇ ਮੈਂ ਤਿੰਨ ਚਮਚ ਦੇ ਕਰੀਬ ਨਮਕ ਲਿਆ ਤੇ ਇਹ ਇੱਕ ਚਮਚ ਮੈਂ ਕਾਲਾ ਨਮਕ ਲਿਆ ਤੇ ਦੋ ਵੱਡੇ ਚਮਚ ਮੈਂ ਕਸ਼ਮੀਰੀ ਲਾਲ ਮਿਰਚ ਦੇ ਲਏ ਆ, ਕਿਉਂਕਿ ਇਹਦੇ ਵਿੱਚ ਰੰਗਤ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਤੇ ਮੈਂ ਦੋ ਚਮਚ ਲਏ ਆ ਧਨੀਆ ਪਾਊਡਰ ਦੇ, ਧਨੀਆ ਤੇ ਜੀਰਾ ਇੱਕ ਪਾਊਡਰ ਮੈਂ ਜੀਰਾ ਪੀਸਿਆ ਹੋਇਆ, ਇਹਨੂੰ ਪੀਸ ਲਿਆ, ਥੋੜ੍ਹਾ ਦਰੜ ਫਰੜ ਕਰ ਲਿਆ ਸੀ। ਤੇ ਨਾਲ ਹੀ ਮੈਂ ਇੱਥੇ ਇੱਕ ਚਮਚ ਜਿਹੜਾ ਗਰਮ ਮਸਾਲੇ ਦਾ ਲਿਆ ਤੇ ਇੱਕ ਘਰ ਦਾ ਬਣਿਆ ਹੋਇਆ ਗਰਮ ਮਸਾਲਾ ਹੈ ਇਹ ਮੇਰਾ, ਤੇ ਅੱਧਾ ਜਿਹੜਾ ਇਹ ਇਹ ਛੋਟੀ ਇਲਾਇਚੀ ਵਾਲਾ ਗਰਮ ਮਸਾਲਾ ਹੈ। ਤੇ ਵਨ ਫੋਰ ਚਮਚ ਮੈਂ ਇੱਥੇ ਹਿੰਗ ਦੀ ਲਈ ਹੈ, ਦੋ ਚਮਚ ਮੈਂ ਅਜਵਾਇਣ ਦੇ ਲਏ ਤੇ ਇੱਕ ਚਮਚ ਮੈਂ ਕਾਲੀ ਮਿਰਚ ਦਾ ਲਿਆ। ਇਹੀ ਜਿਹੜੇ ਆਪਣੇ ਹੈ ਸੱਤ ਤਰ੍ਹਾਂ ਦੇ, ਅੱਠ ਨੌ ਤਰ੍ਹਾਂ ਦੇ ਮਸਾਲੇ ਹੈ। ਹਲਦੀ ਦਾ ਉਪਯੋਗ ਨਹੀਂ ਕਰ ਰਹੇ ਹਾਂ, ਵੈਸੇ ਹਲਦੀ ਦਾ ਉਪਯੋਗ ਕੀਤਾ ਜਾਂਦਾ ਹੈਗਾ, ਜੇ ਤੁਸੀਂ ਆਪਸ਼ਨਲ ਹੈ, ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਪਰ ਮੈਂ ਇੱਥੇ ਹਲਦੀ ਦਾ ਉਪਯੋਗ ਨਹੀਂ ਕਰਾਂਗਾ। ਤੇ ਹੁਣ ਇਹ ਸਾਰੇ ਮਸਾਲਿਆਂ ਨੂੰ ਆਪਾਂ ਇਸ ਦੇ ਵਿੱਚ ਚੰਗੀ ਤਰ੍ਹਾਂ ਰਲਾ ਦਿੰਦੇ ਹਾਂ। ਸਭ ਤੋਂ ਪਹਿਲਾਂ ਨਮਕ, ਕਿਉਂਕਿ ਪਿੰਕ ਸਾਲਟ ਹੈ, ਜ਼ਿਆਦਾ ਤੇਜ਼ ਹੁੰਦਾ। ਜੇ ਤੁਸੀਂ ਵਾਈਟ ਨਮਕ ਪਾਉਂਦੇ ਹੋ ਟਾਟਾ ਦਾ, ਤਾਂ ਉਹ ਤੁਸੀਂ ਥੋੜ੍ਹਾ ਕੁ ਇੱਕ ਜਾਂ ਡੇਢ ਚਮਚ ਜ਼ਿਆਦਾ ਪਾ ਸਕਦੇ ਹੋ। ਕਾਲਾ ਨਮਕ ਜ਼ਰੂਰ ਪਾਉਣਾ ਇਹਦੇ ਵਿੱਚ। ਕਾਲੇ ਨਮਕ ਦੇ ਨਾਲ ਜਿਹੜਾ ਨਾ ਇਹ ਜਿਹੜਾ ਇਹਦਾ ਜੂਸ ਹੁੰਦਾ ਉਹ ਥੋੜ੍ਹਾ ਕੁ ਮਿਕਸ ਹੋ ਕੇ ਜੈਲ ਬਣਾ ਦਿੰਦਾ ਤੇ ਜੈਲ ਬਣੀ ਹੋਈ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਇਹ ਕਸ਼ਮੀਰੀ ਲਾਲ ਮਿਰਚ ਨਾਲ ਰੰਗਤ ਬਹੁਤ ਵਧੀਆ ਆਏਗੀ, ਤੁਸੀਂ ਦੇਖੋਗੇ। ਹੁਣੇ ਆਪਾਂ ਇਹਨੂੰ ਮਿਕਸ ਕਰਾਂਗੇ। ਧਨੀਆ ਪਾਊਡਰ, ਅਜਵਾਇਣ, ਕਾਲੀ ਮਿਰਚ, ਕਾਲੀ ਮਿਰਚ ਵੀ ਜ਼ਰੂਰ ਪਾਉਣਾ ਇਹਦੇ ਵਿੱਚ। ਅਤੇ ਇਹ ਜਿਹੜੇ ਆਪਾਂ ਜੀਰਾ ਪਾਊਡਰ, ਇਹ ਜੀਰਾ ਪਾਊਡਰ ਹੈ, ਇਹ ਮਸਾਲਾ ਗਰਮ ਮਸਾਲਾ ਹੈ, ਇਹ ਵੀ ਗਰਮ ਮਸਾਲਾ। ਇਹਦੇ ਵਿੱਚ ਛੋਟੀ ਇਲਾਇਚੀ ਦੀ ਥੋੜ੍ਹੀ ਕੁ ਮਾਤਰਾ ਛੋਟੀ ਔਰ ਵੱਡੀ ਮਾ ਇਲਾਇਚੀ ਦੀ ਮਾਤਰਾ ਥੋੜ੍ਹੀ ਕੁ ਜ਼ਿਆਦਾ ਹੈ। ਅਤੇ ਨਾਲ ਹਿੰਗ ਹੈ। ਹਿੰਗ ਆਪਸ਼ਨਲ ਹੈ, ਹਿੰਗ ਤੁਸੀਂ ਖਾਂਦੇ ਹੋ ਤਾਂ ਪਾਓ, ਜੇ ਨਹੀਂ ਖਾਂਦੇ, ਕੁਛ ਲੋਕ ਹਿੰਗ ਨਹੀਂ ਖਾਂਦੇ ਤਾਂ ਉਹ ਸਕਿਪ ਕਰ ਸਕਦੇ ਨੇ, ਆਪਸ਼ਨਲ ਹੁੰਦੀ ਹੈ ਹਿੰਗ। ਹੁਣ ਇਹਨੂੰ ਆਪਾਂ ਸਾਫ਼ ਚਮਚ ਦੇ ਨਾਲ ਚੰਗੀ ਤਰ੍ਹਾਂ ਹਿਲਾਵਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ, ਕਿਉਂਕਿ ਇਹਦੇ ਵਿੱਚ ਜੂਸ ਹੈ ਅਤੇ ਇਹ ਸਾਰਾ ਲਟਪਟ ਹੋ ਜਾਏਗਾ। ਬਹੁਤ ਹੀ ਵਧੀਆ ਗਲਗਲਾਂ ਮਿਲੀਆਂ ਨੇ ਦੋਸਤੋ। ਕੁਛ ਗਲਗਲਾਂ ਜਿਹੜੀਆਂ ਹੁੰਦੀਆਂ ਨਾ, ਉਹਨਾਂ 'ਚ ਜੂਸ ਨਹੀਂ ਹੁੰਦਾ, ਬਹੁਤ ਘੱਟ ਜੂਸ ਹੁੰਦਾ। ਦੇਖੋਗੇ ਕਿ ਕਸ਼ਮੀਰੀ ਲਾਲ ਮਿਰਚ ਨਾਲ ਰੰਗਤ ਪੂਰੀ ਆ ਗਈ ਹੈ। ਲਾਲ ਮਿਰਚ ਦੀ ਆਪਾਂ ਵਰਤੋਂ ਨਹੀਂ ਇੱਥੇ ਕੀਤੀ, ਕਿਉਂਕਿ ਲਾਲ ਮਿਰਚ ਹੈ ਜਿਹੜੀ, ਆਪਾਂ ਹਰੀਆਂ ਮਿਰਚਾਂ ਪਾ ਦਿੱਤੀਆਂ। ਲਾਲ ਮਿਰਚ ਅਸੀਂ ਖਾਂਦੇ ਵੀ ਬਹੁਤ ਘੱਟ ਹੈ। ਮੈਂ ਕਸ਼ਮੀਰੀ ਲਾਲ ਮਿਰਚ ਹੀ ਜ਼ਿਆਦਾਤਰ ਖਾਈਦੀ ਹੈ ਅਤੇ ਜਾਂ ਸਬਜ਼ੀ ਦੇ ਵਿੱਚ ਹਰੀ ਮਿਰਚ। ਸਾਰਾ ਮਿਕਸ ਹੋ ਚੁੱਕਿਆ। ਹੁਣ ਮੈਂ ਤੁਹਾਨੂੰ ਇੱਥੇ ਇੱਕ ਹੋਰ ਇੰਗਰੀਡੀਐਂਟ ਪਾਉਂਦੇ ਹਾਂ, ਉਹਦੇ ਨਾਲ ਟਾਸ ਜਿਹੜਾ ਆਪਣਾ ਗਲਗਲ ਦਾ ਅਚਾਰ ਹੈ, ਉਹਦਾ ਸਵਾਦ ਹੈ ਜਿਹੜਾ ਦੁੱਗਣਾ ਹੋ ਜਾਂਦਾ ਹੈ। ਉਹ ਹੈ ਜੀ ਖੰਡ। ਇੱਥੇ ਮੈਂ ਪੀਸੀ ਹੋਈ ਖੰਡ ਲਈ ਹੈ, ਇਹ ਦੋ ਚਮਚ ਹੈ, ਜ਼ਿਆਦਾ ਨਹੀਂ ਤੁਸੀਂ ਪਾਣੀ। ਜੇ ਤੁਸੀਂ ਮਿੱਠਾ ਪਾ ਰਹੇ ਹੋ ਤਾਂ ਜਿੰਨੀ ਗਲਗਲ ਹੈ ਉਨੀ ਖੰਡ ਪਾਣੀ ਪਏਗੀ। ਇਹ ਸਿਰਫ ਮੈਂ ਦੋ ਚਮਚ ਲਏ ਨੇ। ਇਹਦੇ ਨਾਲ ਥੋੜ੍ਹਾ ਕੁ ਮਿਠਾਸ ਨਾਲ ਜ਼ਿਆਦਾ ਗਲਗਲ ਹੈ ਨਾ ਜਿਹੜੀ, ਇਹ ਗਲਾ ਨਹੀਂ ਪਕੜਦੀ ਹੁੰਦੀ। ਫਿਰ ਥੋੜ੍ਹੀ ਕੁ ਖੰਡ ਜ਼ਰੂਰ ਪਾਓ, ਇਹਦੇ ਨਾਲ ਫਲੇਵਰ ਹੈ ਜਿਹੜਾ ਇਹ ਬਹੁਤ ਹੀ ਜ਼ਿਆਦਾ ਇਨਹਾਂਸ ਹੋ ਜਾਂਦਾ। ਅਚਾਰ ਆਪਣਾ ਮਿਕਸ ਹੋ ਚੁੱਕਾ ਹੈ। ਕੰਚ ਦੇ ਮਰਤਬਾਨ ਦੇ ਵਿੱਚ ਪਾ ਦਿੰਦੇ ਹਾਂ। ਇਹ ਮਰਤਬਾਨ ਦੀ ਵੀ ਤੁਹਾਨੂੰ ਮੈਂ ਟਿਪਸ ਦਿੰਦਾ ਕਿ ਕਿਸੇ ਵੀ ਆਪਾਂ ਕੱਚ ਦੇ ਬੋਲ ਦੇ ਵਿੱਚ ਜੇ ਪਾਉਂਦੇ ਹਾਂ ਅਚਾਰ, ਤਾਂ ਉਸ ਕੱਚ ਦੇ ਬੋਲ ਨੂੰ ਥੋੜ੍ਹਾ ਕੁ ਇਹਦੇ ਜਿਹੜੇ ਵਿੱਚ ਬੈਕਟੀਰੀਆ ਹੁੰਦੇ ਨੇ, ਉਸ ਬੈਕਟੀਰੀਆ ਨੂੰ ਮਾਰਨਾ ਜ਼ਰੂਰੀ ਹੁੰਦਾ। ਅਤੇ ਉਹ ਬੈਕਟੀਰੀਆ ਨੂੰ ਆਪਾਂ ਕਿਵੇਂ ਮਾਰਦੇ ਹਾਂ? ਗੈਸ ਨੂੰ ਆਪਾਂ ਬਾਲ ਦਿੰਦੇ ਹਾਂ ਅਤੇ ਗੈਸ ਨੂੰ ਬਾਲ ਕੇ ਅਤੇ ਗੈਸ ਦੇ ਉੱਪਰ ਇਹਨੂੰ ਦੋ ਤਿੰਨ ਵਾਰੀ ਐਂ ਟਪਾਉਣਾ ਹੁੰਦਾ, ਰੱਖਣਾ ਨਹੀਂ ਐਂ, ਫਟ ਜਾਏਗਾ ਤੁਹਾਡਾ। ਇਹਨੂੰ ਥੋੜ੍ਹਾ ਥੋੜ੍ਹਾ ਹੀ ਸੇਕਾ ਦਿੰਦੇ ਜਾਓ, ਹਿਲਾਉਂਦੇ ਜਾਓ, ਅੰਦਰ ਜਿਹੜੀ ਇਹਦੇ ਸੇਕਾ ਜਾਏਗਾ ਤਾਂ ਉਸ ਦੇ ਨਾਲ ਹੀ ਜਿਹੜੇ ਮਰਤਬਾਨ ਦੇ ਆ ਇਹ ਬੈਕਟੀਰੀਆ ਜਿਹੜੇ ਉਹ ਮਰ ਜਾਂਦੇ ਹੁੰਦੇ ਨੇ। ਇਹ ਟਿਪਸ ਹੈ। ਅਤੇ ਹੁਣ ਆਪਾਂ ਮਰਤਬਾਨ ਦੇ ਵਿੱਚ ਅਚਾਰ ਪਾਉਂਦੇ ਹਾਂ।
ਬੜੇ ਸਸਤੇ ਦੇ ਵਿੱਚ ਇਹ ਅਚਾਰ ਬਣ ਜਾਂਦਾ। ਤਕਰੀਬਨ ਆਪਣਾ ਸੌ ਰੁਪਈਆ ਵੀ ਨਹੀਂ ਲੱਗਿਆ ਅਤੇ ਆਪਣੇ ਕੋਲ ਡੇਢ ਕਿਲੋ ਅਚਾਰ ਤਕਰੀਬਨ ਤਿਆਰ ਹੋ ਗਿਆ। ਅਤੇ ਦੋਸਤੋ, ਇਸੇ ਤਰ੍ਹਾਂ ਦੀ ਰੈਸਪੀਜ਼ ਦੇਖਣ ਦੇ ਲਈ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ YouTube channel punjabiya da tadka ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਤੁਹਾਨੂੰ ਇਸੇ ਤਰ੍ਹਾਂ ਦੀ ਵਧੀਆ ਵਧੀਆ ਰੈਸਪੀਜ਼ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਸਤਿ ਸ੍ਰੀ ਅਕਾਲ ਜੀ।